PAULO COELHO ਦੀ ਲਿਖੀ ਕਿਤਾਬ ਸੁਪਨਸਾਜ਼, ਜਿਸ ਦਾ ਕਿ ਅੰਗਰੇਜ਼ੀ ਨਾਮ ਹੈ Alchemist। ਅੱਜ ਆਪਾਂ ਪੜ੍ਹਾਂਗੇ ਇਸ ਕਿਤਾਬ ਨੂੰ ਅੱਗੇ।
ਦੇ ਸਹੱਦੇ ਤੇ ਲਾਲੀ ਉੱਭਰ ਰਹੀ ਸੀ ਅਤੇ ਇੱਕਦਮ ਹੀ ਸੂਰਜ ਚੜ੍ਹ ਆਇਆ। ਮੁੰਡੇ ਨੇ ਆਪਣੇ ਪਿਤਾ ਨਾਲ ਹੋਈ ਗੱਲਬਾਤ ਨੂੰ ਚੇਤੇ ਕੀਤਾ ਅਤੇ ਉਸ ਦਾ ਮਨ ਖੁਸ਼ੀ ਨਾਲ ਭਰ ਗਿਆ। ਉਹ ਹੁਣ ਤੱਕ ਕਈ ਕਿਲ੍ਹੇ ਵੇਖ ਚੁੱਕਾ ਸੀ ਅਤੇ ਕਈ ਔਰਤਾਂ ਨੂੰ ਵੀ ਮਿਲ ਚੁੱਕਾ ਸੀ, ਪਰ ਉਹਨਾਂ ਵਿੱਚੋਂ ਉਸ ਦੇ ਬਰਾਬਰ। ਸੂਰਜ ਵੱਲ ਵੇਖਦੇ ਹੋਏ ਸੋਚਿਆ ਕਿ ਸੁਪਨੇ ਨੂੰ ਸੱਚ ਕਰਨ ਦੀ ਸੰਭਾਵਨਾ ਹੀ ਜ਼ਿੰਦਗੀ ਨੂੰ ਦਿਲਚਸਪ ਬਣਾਉਂਦੀ ਹੈ ਅਤੇ ਉਸਨੇ ਆਪਣੀ ਚਾਲ ਤੇਜ਼ ਕਰ ਦਿੱਤੀ। ਉਸ ਨੂੰ ਇੱਕਦਮ ਹੀ ਚੇਤੇ ਆਇਆ ਕਿ ਤਾਰੀਫਾ ਵਿੱਚ ਇੱਕ ਬੁੱਢੀ ਔਰਤ ਰਹਿੰਦੀ ਹੈ, ਜਿਹੜੀ ਸੁਪਨਿਆਂ ਦੇ ਅਰਥ ਦੱਸਦੀ ਹੈ। ਉਹ ਬੁੱਢੀ ਔਰਤ ਮੁੰਡੇ ਨੂੰ ਆਪਣੇ ਘਰ ਦੇ ਪਿਛਵਾੜੇ ਇੱਕ ਕਮਰੇ ਵਿੱਚ ਲੈ ਗਈ। ਇਸ ਕਮਰੇ ਨੂੰ ਰਿਹਾਇਸ਼ੀ ਕਮਰੇ ਨਾਲੋਂ ਰੰਗਦਾਰ ਗੀਟਿਆਂ ਦੇ ਪਰਦੇ ਨਾਲ ਅਲੱਗ ਕੀਤਾ ਗਿਆ ਸੀ। ਇਸ ਕਮਰੇ ਵਿੱਚ ਇੱਕ ਮੇਜ਼, ਈਸਾ ਦੀ ਮੂਰਤੀ ਅਤੇ ਦੋ ਕੁਰਸੀਆਂ ਪਈਆਂ ਸਨ। ਔਰਤ ਬੈਠ ਗਈ ਅਤੇ ਉਸ ਨੂੰ ਵੀ ਬੈਠਣ ਲਈ ਕਿਹਾ। ਫਿਰ ਉਹਨੇ ਮੁੰਡੇ ਦੇ ਦੋਵੇਂ ਹੱਥ ਆਪਣੇ ਹੱਥਾਂ ਵਿੱਚ ਫੜੇ ਅਤੇ ਚੁੱਪ-ਚਪੀਤੇ ਪ੍ਰਾਰਥਨਾ ਕਰਨ ਲੱਗੀ। ਆਵਾਜ਼ ਤੋਂ ਲੱਗਦਾ ਸੀ ਕਿ ਇਹ ਜਿਪਸੀਆਂ ਵਾਲੀ ਪ੍ਰਾਰਥਨਾ ਹੈ। ਤੁਰਦਿਆਂ ਫਿਰਦਿਆਂ ਮੁੰਡੇ ਨੂੰ ਪਹਿਲਾਂ ਵੀ ਜਿਪਸੀਆਂ ਨਾਲ ਵਾਹ ਪੈ ਚੁੱਕਾ ਸੀ। ਉਹ ਵੀ ਤੁਰਦੇ ਫਿਰਦੇ ਰਹਿੰਦੇ ਸਨ, ਪਰ ਉਹਨਾਂ ਕੋਲ ਭੇਡਾਂ ਦਾ ਇੱਜੜ ਨਹੀਂ ਸੀ ਹੁੰਦਾ। ਲੋਕ ਕਹਿੰਦੇ ਹਨ ਕਿ ਜਿਪਸੀ ਹੋਰਾਂ ਨੂੰ